ਸੁਖ ਸ਼ਾਂਤੀ ਕਲਿਆਣ ਪ੍ਰਭੂ ਵਾਲਮੀਕ ਜੀ ਬਖਸ਼ਦੇ, ਮੁਕਤੇ ਦਾ ਵਰਦਾਨ। ਪ੍ਰਭੂ ਵਾਲਮੀਕ ਭਗਵਾਨ ਜੀ ਈਸ਼ਵਰ ਜੋ ਪ੍ਰਤੱਖ, ਅੱਜ ਉਹਨਾਂ ਦੀਆਂ ਬਰਕਤਾਂ ਗੁਰੂ ਗਿਆਨ ਨਾਥ ਦੇ ਹੱਥ ਵਿੱਚ ਸੂਰਜ ਦੇ ਜਿਸ ਤਰ੍ਹਾਂ ਕਿਰਨਾਂ ਦਾ ਵਾਸ, ਜੋਤ ਵੇ ਭਗਵਾਨ ਦੀ ਸਤਿਗੁਰ ਵਿੱਚ ਪ੍ਰਕਾਸ਼। ਸਤਿਗੁਰ ਸੱਚੇ ਗਿਆਨ ਨਾਥ ਜੀ ਹਰ ਨਿਰਧਨ ਦਾ ਮਾਣ, ਕਰੇ ਲਖਾਰੀ ਕਿਸ ਤਰ੍ਹਾਂ ਪੂਰਨ ਨਾਥ ਬਿਆਨ। ਦੋਹਰਾ। ਪੂਰਨ ਬੈਠੇ ਰਾਵੀ ਕੰਢੇ, ਆਦ ਪੁਰਖ ਜੈ ਸ਼ਕਤੀਵਾਨ। ਗਿਆਨ ਗੁਰਾਂ ਦੇ ਪ੍ਰਗਟ ਬਾਰੇ ਕੇਤਾ ਪ੍ਰਭੂ ਫਰਮਾਨ। ਮਾਨਾ ਵਾਲੇ ਵਸਦਾ ਹਾਕਮ ਸਿੰਘ ਸਰਦਾਰ, ਸਤਵੰਤੀ ਕਰੇ ਉਸ ਦੇ ਰਾਜ ਰਾਣੀ ਸੀ ਨਾਰ। ਗ੍ਰਸਤੀ ਜੀਵਨ ਦੁਹਾਂ ਦਾ ਪਿਆਰਾਂ ਦੀ ਤਸਵੀਰ, ਮਿੱਠੇ ਦੁਹਾਂ ਜੀਆਂ ਦੇ ਮਿਸ਼ਰੀ ਵਰਗੇ ਬੋਲ, ਦੌਲਤ ਰਜਮੀ ਨਾਮ ਦੀ ਦੋਹਾਂ ਜੀਆਂ ਦੇ ਕੋਲ। ਭਜਨ ਕਰਨ ਭਗਵਾਨ ਦਾ ਦੋਵੇਂ ਭਰਤਾ ਨਾਰ। ਪ੍ਰਭੂ ਵਾਲਮੀਕ ਭਗਵਾਨ ਦੇ ਦੋਨੇ ਪੈਰੋਕਾਰ।
ਮਾਨਾ ਵਾਲੇ ਨਗਰ ਦੇ ਵਾਸੀ ਸ਼ਰਧਾਵਾਨ, ਹਾਕਮ ਸਿੰਘ ਸਰਦਾਰ ਨੂੰ ਹਿਰਦਿ ਸੀਸ ਝੁਕਾਣ। ਸਦਾ ਭੰਡਾਰਾ ਚੱਲਦਾ ਈਸ਼ਵਰ ਦੀ ਦਾਤ। ਆਈਆਂ ਗਈਆਂ ਸੰਗਤਾਂ ਛਕਦੀਆਂ ਦਿਨ ਤੇ ਰਾਤ। ਘਰ ਵਿੱਚ ਤੀਰਥ ਨਾਮ ਦਾ ਭਗਤ ਸੁਣ ਸਤਸੰਗ, ਵਗਦੇ ਰਹਿੰਦੀ ਨਾਮ ਦੇ ਵੇੜੇ ਜਮਨਾ ਗੰਗ। ਵਗਦੇ ਰਹਿੰਦੀ ਨਾਮ ਦੇ ਵੇੜੇ ਜਮਨਾ ਗੰਗ। ਮਹਿਮਾ ਸੁਣ ਭਗਵਾਨ ਦੀ ਪ੍ਰੇਮੀ ਸਦਕੇ ਜਾਣ। ਹਿਰਦਿ ਨਾਲ ਪ੍ਰੇਮ ਦੇ ਆਖਣ ਸ਼ਰਧਾਵਾਨ। ਭਗਤ ਜੋਤ ਕਬੀਰ ਦੀ ਹਾਕਮ ਸਿੰਘ ਸਰਦਾਰ। ਰਾਜ ਰਾਣੀ ਨੂੰ ਸਮਝ ਲੋ ਲੋਹੇ ਦਾ ਅਵਤਾਰ। ਇਹੋ ਜਿਹੇ ਮਾਹੌਲ ਵਿੱਚ ਝੂਠਾ ਓ ਕਰਤਾਰ। ਰਾਜ ਰਾਣੀ ਕਰ ਪ੍ਰਭੂ ਨੇ ਬਖਸ਼ੈ ਬਚੇ ਚਾਰ। ਪਹਿਲਾ ਤੇ ਸੁਲੱਖਣੀ ਜੀਵਾ ਜਿਸ ਦਾ ਨਾਂ, ਉਹ ਆਏ ਵਿੱਚ ਸੰਸਾਰ ਦੇ ਫੜ ਵੀਰਾਂ ਦੀ ਬਾਂਹ। ਮੁੜ ਕੇ ਪੁੱਤਰ ਜਨਮਿਆ ਗੌਰਾ ਭਗਤ ਕਮਾਲ। ਪਾਪੀਆਂ ਲਈ ਤਲਵਾਰ ਜੋ ਪਰ ਭਗਤਾਂ ਦੇ ਲਈ ਢਾਲ।
ਹਾਕਮ ਸਿੰਘ ਸਰਦਾਰ ਦੀ ਰੱਬ ਵਧਾਈ ਵੀਰ, ਕੁਦਰਤ ਚੋਇਆ ਆਣ ਕੇ ਵਿੱਚ ਦਹਿਲੀਜ਼ਾਂ ਤੇਰ। ਫਿਰ ਨੱਥਾ ਸਿੰਘ ਜੰਮਿਆ ਜਿਉ ਪੁੰਨਿਆ ਦਾ ਚੰਦ। ਰਾਜ ਰਾਣੀ ਨੂੰ ਹੋਰ ਇੱਕ ਬਖਸ਼ਿਆ ਰੱਬ ਫਰਜ਼ੰਦ। ਮੁੜ ਉੱਨੀ ਸੌ ਚੌਦਾਂ ਸੰਪਤ ਸ਼ੁਭ ਦਿਨ ਮੰਗਲਵਾਰ, ਪੂਰਨੇ ਕਿਹਾੜ ਦੀ ਬੌੜਿਆ ਕਰਤਾਰ। ਸਨ ਈਸਵੀ ਅਠਾਰਾਂ ਸੌ ਛੇ ਸਤਵੰਜਵਾਂ ਸਾਲ, ਚਾਰ ਜੁਲਾਈ ਸੁਭ ਘੜੀ ਹੋਇਆ ਪ੍ਰਭੂ ਦਿਆਲ। ਅਧਿਓਂ ਟੁੱਟੀ ਰਾਤ ਜਾਂ ਸੰਤ ਕਰਨ ਅਭਿਆਸ, ਰਾਜ ਰਾਣੀ ਘਰ ਹੋ ਗਿਆ ਸੂਰਜ ਦਾ ਪ੍ਰਕਾਸ਼। ਦਾਈ ਬੰਤੋ ਅੰਦਰੋਂ ਆਏ ਖਬਰ ਸੁਣਾਣ, ਚਿਹਰੇ ਉੱਤੇ ਲਾਲੀਆਂ ਹੋਠਾਂ ਤੇ ਮੁਸਕਾਨ। ਭਰਵਾਂ ਜੁੱਸਾ ਦਾਈ ਦਾ ਭਰੇ ਹੋਏ ਨੇਕੀਆਂ ਨਾਲ, ਦਰਸ਼ਨ ਕਰਦਿਆਂ ਪੁੱਤ ਦੇ ਮਾਤਾ ਹੋਈ ਨਿਹਾਲ। ਲੱਖ ਵਧਾਈਆਂ ਦਿੱਤੀਆਂ ਦਾਈ ਨਾਲ ਪਿਆਰ ਕਰਕੇ ਆਈ ਆਪ ਜੋ ਈਸ਼ਵਰ ਦਾ ਦੀਦਾਰ। ਹਾਕਮ ਸਿੰਘ ਸਰਦਾਰ ਨੂੰ ਕਹਿੰਦੇ ਸ਼ਰਧਾ ਨਾਲ, ਮੈਂ ਜੀਵਨ ਵਿੱਚ ਦੇਖਿਆ ਨਹੀਂ ਕੋਈ ਐਸਾ ਬਾਲ। ਇਸ ਬਾਲਕ ਦੇ ਨੂਰ ਦੀ ਗਿਰਦੇ ਓਲਕਾਰ, ਚੰਦ ਦੁਆਲੇ ਜਿਸ ਤਰ੍ਹਾਂ ਤਾਰਿਆਂ ਦਾ ਪਰਿਵਾਰ ਚਮਕਾ ਮਾਰੇ, ਇਸ ਤਰ੍ਹਾਂ ਬਾਲਕ ਦਾ ਹਰ ਅੰਗ ਮੜੀ ਜਿਸ ਤਰ੍ਹਾਂ ਮੂਰਤੀ ਹੋਵੇ ਸੋਨੇ ਸੰਗ। ਨੈਣੀ ਨਾਮ ਖੁਮਾਰੀਆਂ ਡੁੱਲ ਡੁੱਲ ਪਵੇ ਸਰੂਰ, ਮੱਥੇ ਉਤੇ ਚਮਕਦਾ ਸੂਰਜ ਵਰਗਾ ਨੂਰ। ਸੋ ਸੋ ਨਕਸ਼ ਦਿੱਤੇ ਧਰਤ ਸ਼ਿੰਗਾਰ, ਖੁਸ਼ੀ ਮਨਾਈ ਪ੍ਰਿਥਵੀ ਇਹ ਅੰਬਰ ਹੋਇਆ ਦਿਆਲ। ਫੁੱਲ ਬਰਸਾਉਂਦੇ ਦੇਵਤੇ ਅਰਸ਼ੋਂ ਸ਼ਰਧਾ ਨਾਲ, ਇਉਂ ਪੂਰਨ ਦੇ ਸਤਿਗੁਰੂ ਕਲ ਯੁਗ ਦੇ ਅਵਤਾਰ। ਦੋਹਰਾ। ਤ੍ਰੇਤੇ ਅੰਦਰ ਆਦਿ ਪੁਰਖ ਨੇ ਕੀਤਾ ਜੋ ਇਲਹਾਮ, ਸਮਾਂ ਆਉਣ ਤੇ ਪ੍ਰਗਟ ਹੋ ਗਏ ਗੁਰੂ ਗਿਆਨ ਨਾਥ ਵਰਿਆਮ। ਸਤਿਗੁਰ ਦਾ ਪ੍ਰਕਾਸ਼ ਹੁੰਦਿਆਂ ਧਰਤ ਅੰਬਰ ਰਸ਼ਨਾਏ, ਦੇਵਤਿਆਂ ਨੇ ਕਰੀ ਆਰਤੀ ਪਰੀਆਂ ਮੰਗਲ ਗਾਏ। ਬ੍ਰਹਮਾ ਵਿਸ਼ਨ ਮਹੇਸ਼ ਦੇਵਤੇ ਦਰਸ਼ਨ ਦੇ ਲਈ ਆਉਂਦੇ, ਰਿਸ਼ੀ ਮੁਨੀ ਅਵਤਾਰ ਪੈਗੰਬਰ ਖੁਸ਼ੀਆਂ ਬਹੁਤ ਮਨਾਉਂਦੇ। ਭੋਲਾ ਨਾਥ ਭੰਡਾਰੀ ਸ਼ਿਵ ਜੀ ਡਮਰੂ ਪਿਆ ਵਜਾਵੇ, ਨਾਰਦ ਇੱਕ ਤਾਰੇ ਉੱਤੇ ਗੀਤ ਪ੍ਰਭੂ ਦੇ ਗਾਵੇ। ਆਪ ਮਹਾਰੇ ਨੱਚਣ ਲੱਗ ਪਏ ਕੁੱਲ ਖਾਕੀ ਤੇ ਨੂਰੀ, ਖੁਸ਼ੀਆਂ ਅੰਦਰ ਕਲਰਾ ਵਿੱਚੋਂ ਮਹਿਕ ਪਏ ਕਸਤੂਰੀ। ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਛਣਕਣ ਲੱਗ ਪਿਆ ਸੇ। ਦਰਸ਼ਨ ਕਰਦਿਆਂ ਜਗਤ ਗੁਰੂ ਦਾ ਰੱਜ ਗਏ ਨੈਣ ਪਿਆਸੇ। ਨੀਲਮ ਹੀਰੇ ਲਾਲ ਜਵਾਰ ਪਰਬਤ ਦੇਖੋ ਵਾਰੇ। ਭਰ ਭਰ ਝੋਲੀਆਂ ਸੁੱਚੇ ਮੋਤੀ ਸਾਗਰ ਬਾਰ ਖਿਲਾਰੇ। ਬਾਗਾਂ ਵਿੱਚ ਬਹਾਰਾਂ ਆਈਆਂ ਫੁੱਲਾਂ ਮਹਿਕ ਉਡਾਈ।
ਭਗਵਾਨ ਦਾ ਦੁਨੀਆ ਕਰਦੀ ਜਾਪ, ਖੁਦ ਭਗਵਾਨ ਹੈ ਸੰਤ ਕਰਦੇ ਧਰਮ ਹੈ ਸਿਰ ਦੇ ਅੱਖ। ਰੱਖਣ ਕਥਾ ਲਾਉਂਦੇ ਬਹੁਤ ਮਾਨ, ਬਦਲ ਬਦਲ ਕੇ ਆਉਂਦੇ ਜਦ ਗੰਗਾ ਕਰਦੇ ਜਾਣੀ ਜਾਣ, ਸਿਰ ਤੋਂ ਤਮ ਕਰਦੇ ਕਰਦੇ ਵਾਲਮੀਕ ਭਗਵਾਨ। ਵੰਡਣ ਖੰਨੇ ਉਪਦੇ ਜਾਂ ਫਿਰ ਸੁੰਦਰ ਸ਼ਕਤੀ ਦਾ ਵਰਦਾਨ ਦੇ ਕੇ ਖੰਡੇ ਆ ਗਏ।